ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਚਾਲੀ ਦਿਨ ਇਹ ਇੱਕ ਪਾਠ ਸਾਡੇ ਦੱਸੇ ਅਨੁਸਾਰ ਕਰ ਲਓ, ਤੁਹਾਡੀਆਂ ਸਾਰੀਆਂ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ। ਸੰਗਤ ਜੀ, ਕਈ ਵਾਰ ਇਨਸਾਨ ਬਹੁਤ ਜ਼ਿਆਦਾ ਥੱਕ ਜਾਂਦਾ ਹੈ, ਅੰਦਰੋਂ ਟੁੱਟ ਜਾਂਦਾ ਹੈ, ਆਪਣੇ ਕਰਮਾਂ ਦੀ ਗਿਣਤੀ ਕਰਦਾ ਹੈ ਤੇ ਆਪਣੇ ਕੀਤੇ ਹੋਏ ਪਾਠ ਪੂਜਾ ਨੂੰ ਵੀ ਯਾਦ ਕਰਦਾ ਹੈ ਤੇ ਆਪਣੇ ਕੀਤੇ ਹੋਏ ਪਾਠ ਤੇ ਆਖਿਰ ਦੇ ਵਿੱਚ ਹਥਿਆਰ ਸੁੱਟ ਦਿੰਦਾ ਹੈ। ਕਹਿੰਦਾ ਹੈ ਕਿ ਰੱਬ ਮੇਰੀ ਤਾਂ ਸੁਣਦਾ ਹੀ ਨਹੀਂ। ਦਿਲ ਵਿੱਚ ਇਹ ਵੀ ਖਿਆਲ ਆਉਂਦਾ ਹੈ ਕਿ ਮੈਨੂੰ ਕਿਸੇ ਪਿਛਲੇ ਜਨਮ ਦੀ ਸਜ਼ਾ ਮਿਲ ਰਹੀ ਹੈ ਜਾਂ ਮੈਂ ਕੋਈ ਕੁਝ ਮਾੜਾ ਕੀਤਾ ਹੋਵੇਗਾ ਜਿਹਦੀ ਮੈਨੂੰ ਸਜ਼ਾ ਮਿਲ ਰਹੀ ਹੈ। ਮੇਰੀ ਤਾਂ ਅਰਦਾਸ ਵਿੱਚ ਕੋਈ ਕਮੀ ਰਹਿ ਗਈ ਹੈ ਜਾਂ ਜਾਪਦਾ ਹੈ ਕਿ ਰੋਜ਼ ਸਵੇਰੇ ਉੱਠ ਕੇ ਬਾਣੀ ਵੀ ਪੜ੍ਹਦਾ ਹਾਂ, ਰੋਜ਼ ਸ਼ਾਮ ਨੂੰ ਜੋਤ ਵੀ ਜਗਾਉਂਦਾ ਹਾਂ ਤੇ ਗੁਰੂ ਘਰ ਮੱਥਾ ਵੀ ਟੇਕ ਕੇ ਆਉਂਦਾ ਹਾਂ, ਫਿਰ ਵੀ ਮੇਰੇ ਘਰ 'ਚ ਸ਼ਾਂਤੀ ਕਿਉਂ ਨਹੀਂ ਹੈ? ਮੇਰੇ ਬੱਚੇ ਰੋਜ਼ ਲੜਦੇ ਹਨ, ਰੋਜ਼ ਕੋਈ ਨਾ ਕੋਈ ਘਰ ਵਿੱਚ ਬਿਮਾਰੀ ਆ ਜਾਂਦੀ ਹੈ, ਘਰ ਦੇ ਵਿੱਚ ਕਿਤੇ ਨਾ ਕਿਤੇ ਪੈਸੇ ਦੀ ਕਮੀ ਹੋ ਜਾਂਦੀ ਹੈ, ਘਰ ਵਿੱਚ ਕਲੇਸ਼ ਰਹਿੰਦਾ ਹੈ, ਫਿਰ ਕਿ ਰੱਬ ਇਹ ਸਭ ਦੇਖ ਕੇ ਚੁੱਪ ਕਿਉਂ ਹੈ? ਪਰ ਇੱਕ ਗੱਲ ਸੰਗਤ ਜੀ ਸੋਚਣ ਵਾਲੀ ਹੈ ਕਿ ਅਸੀਂ ਸਿਰਫ ਰੀਤੀ ਰਿਵਾਜਾਂ ਨੂੰ ਰੱਬ ਬਣਾ ਕੇ ਬੈਠ ਗਏ ਹਾਂ ਕਿ ਸਾਡੇ ਪਾਠ ਸਿਰਫ ਜ਼ੁਬਾਨੀ ਰਹਿ ਗਏ ਹਨ ਜਾਂ ਦਿਲ ਤੱਕ ਵੀ ਪਹੁੰਚੇ ਹਨ ਸਾਡੇ। ਅਸੀਂ ਰੋਜ਼ ਬਾਣੀ ਪੜ੍ਹਦੇ ਹਾਂ, ਪਰ ਕੀ ਉਸ ਬਾਣੀ ਤੇ ਚੱਲੇ ਹਾਂ ਅਸੀਂ? ਗੁਰਬਾਣੀ ਕੀ ਕਹਿੰਦੀ ਹੈ? ਗੁਰਬਾਣੀ ਨੇ ਹਮੇਸ਼ਾ ਕਿਹਾ ਕਿ ਸੱਚ ਬੋਲਣਾ ਇੱਕ ਗੱਲ, ਪਰ ਸੱਚ ਦੇ ਰਾਹ ਤੇ ਤੁਰਨਾ ਵੱਖਰੀ ਗੱਲ ਹੈ। ਅਸੀਂ ਪਾਠ ਤਾਂ ਕਰਦੇ ਹਾਂ, ਪਰ ਕੀ ਅਸੀਂ ਗਰੀਬ ਨੂੰ ਕਦੇ ਰੋਟੀ ਦਿੱਤੀ? ਕੀ ਅਸੀਂ ਕਦੇ ਕਿਸੇ ਬਿਮਾਰ ਦਾ ਹਾਲ ਪੁੱਛਿਆ ਕਿ ਪਹਿਲਾਂ ਤੁਸੀਂ ਆਪਣੇ ਘਰ 'ਚ ਵੇਖ ਲਓ? ਕਿ ਕਦੇ ਅਸੀਂ ਆਪਣੇ ਘਰ ਦੇ ਜੀਆਂ ਦੇ ਨਾਲ ਪਿਆਰ ਨਾਲ ਗੱਲ ਕੀਤੀ? ਕਿ ਅਸੀਂ ਕਦੇ ਕਿਸੇ ਨੂੰ ਮਾਫੀ ਦਿੱਤੀ ਜਾਂ ਮਾਫੀ ਮੰਗੀ? ਅਸਲ ਦੇ ਵਿੱਚ ਰੱਬ ਸਾਡੀ ਹਰ ਅਰਦਾਸ ਸੁਣਦਾ ਹੈ, ਪਰ ਰੱਬ ਦੀ ਸੁਣਨ ਦੀ ਰੀਤ ਸਾਡੀ ਸੋਚ ਤੋਂ ਵੱਖਰੀ ਹੈ। ਰੱਬ ਸਾਨੂੰ ਉਹ ਨਹੀਂ ਦਿੰਦਾ ਜੋ ਅਸੀਂ ਮੰਗਦੇ ਹਾਂ, ਰੱਬ ਸਾਨੂੰ ਉਹ ਦਿੰਦਾ ਜੋ ਸਾਨੂੰ ਚਾਹੀਦਾ ਹੈ, ਜੋ ਸਾਡੇ ਲਈ ਚੰਗਾ ਹੈ। ਕਈ ਵਾਰ ਉਹ ਦੁੱਖ ਰੱਖਦਾ ਹੈ ਤਾਂ ਜੋ ਅਸੀਂ ਉਸ ਵੱਲ ਮੂੰਹ ਮੋੜੀਏ, ਆਪਣੇ ਅੰਦਰ ਝਾਤ ਮਾਰੀਏ, ਪਰਮਾਤਮਾ ਦੇ ਰਾਹ ਤੇ ਚੱਲੀਏ, ਆਪਣੇ ਜੀਵਨ ਦੇ ਰਾਹ ਨੂੰ ਬਦਲੀਏ। ਪਾਠ ਪੂਜਾ ਦੀ ਕਦਰ ਰੱਬ ਕਰਦਾ ਹੈ, ਪਰ ਜਦ ਤੱਕ ਉਹ ਪਾਠ ਹਿਰਦੇ ਤੋਂ ਨਾ ਹੋਵੇ, ਉਹ ਸਿਰਫ ਆਵਾਜ਼ ਬਣ ਕੇ ਰਹਿ ਜਾਂਦਾ ਹੈ। ਜੋ ਵੀ ਅਸੀਂ ਕਰੀਏ ਪੂਰੇ ਵਿਸ਼ਵਾਸ ਦਿਲ ਤੋਂ ਕਰੀਏ। ਜੇ ਤੁਸੀਂ ਪਾਠ ਕਰ ਵੀ ਰਹੇ ਹੋ ਤਾਂ ਕਿਸੇ ਨਾਲ ਨਫ਼ਰਤ, ਵੈਰ ਵਿਰੋਧ ਨਹੀਂ ਰੱਖਣਾ। ਜੇ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਉੱਥੇ ਵੀ ਹੱਥ ਜੋੜ ਕੇ ਵਾਹਿਗੁਰੂ ਜੀ ਦੇ ਪੱਲਾ ਅੱਡ ਕੇ ਆਪਣੇ ਘਰ ਦੀ ਸੁੱਖ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਹੈ, ਹੰਕਾਰ ਛੱਡ ਕੇ ਆਉਣਾ ਹੈ। ਅਸਲ ਰਸਤਾ ਇਹ ਹੈ ਕਿ ਅਸੀਂ ਆਪਣੇ ਕਰਮਾਂ ਨੂੰ ਵੀ ਗੁਰਬਾਣੀ ਅਨੁਸਾਰ ਬਣਾਈਏ, ਗਰੀਬਾਂ ਦੀ ਸੇਵਾ ਕਰੀਏ, ਦਿਲੋਂ ਕੀਤੀ ਅਰਦਾਸ, ਮਾਫੀ ਦੀ ਤਾਕਤ ਤੇ ਦਿਲ ਦੀ ਸਫਾਈ, ਇਹ ਉਹ ਰਸਤੇ ਹਨ ਜਿਨ੍ਹਾਂ ਰਾਹੀਂ ਰੱਬ ਮਿਲਦਾ ਹੈ। ਉਹ ਰੱਬ ਜੋ ਅਸੀਂ ਮੱਥਾ ਟੇਕ ਕੇ ਲੱਭਦੇ ਹਾਂ, ਉਹ ਕਦੇ-ਕਦੇ ਸਾਡੇ ਕੰਮਾਂ ਵਿੱਚ ਲੁਕਿਆ ਹੁੰਦਾ ਹੈ।
ਬੇਸਹਾਰਿਆਂ ਦੀ ਮਦਦ ਕਰਨਾ, ਕਿਸੇ ਦੀ ਦੁਆ ਲੈਣੀ ਤੇ ਕਿਸੇ ਦੀ ਚੁੱਪ ਚੀਖ, ਇਹ ਸਭ ਰੱਬ ਦੇ ਸੰਦੇਸ਼ ਹਨ। ਜਿਸ ਕਰਕੇ ਸਾਨੂੰ ਪਰਮਾਤਮਾ ਦੇ ਗੁਰਬਾਣੀ ਦੇ ਨਾਮ ਦੇ ਨਾਲ ਸਾਨੂੰ ਆਪਣੀ ਆਪਣੇ ਸੁਭਾਅ ਦੇ ਵਿੱਚ ਬਦਲਾਵ ਲੈ ਕੇ ਆਉਣਾ ਪਵੇਗਾ। ਜੇ ਤੁਹਾਡਾ ਪਰਿਵਾਰ ਦੁੱਖਾਂ 'ਚ ਘਿਰਿਆ ਹੋਇਆ ਹੈ, ਹਰ ਦਿਨ ਕੋਈ ਨਾ ਕੋਈ ਚਿੰਤਾ, ਬਿਮਾਰੀ ਜਾਂ ਆਰਥਿਕ ਸਮੱਸਿਆ ਤੁਹਾਡੇ ਘਰ ਵਿੱਚ ਪ੍ਰਵੇਸ਼ ਕਰ ਗਈ ਹੈ, ਤਾਂ ਇੱਕ ਪਵਿੱਤਰ ਤੇ ਹਰ ਇੱਕ ਸਿੱਖ ਨੂੰ ਆਪਣੇ ਘਰ ਦੇ ਵਿੱਚ ਇੱਕ ਪਾਠ ਜ਼ਰੂਰ ਕਰਨਾ ਚਾਹੀਦਾ ਹੈ। ਇਹ ਪਾਠ ਕੋਈ ਜਾਦੂਈ ਤਰੀਕਾ ਨਹੀਂ, ਇਹ ਉਹ ਅਖੰਡ ਬਾਣੀ ਹੈ ਜੋ ਸ਼ਤਰੂ ਦਾ ਨਾਸ਼ ਕਰਨ ਵਾਲੀ ਹੈ, ਰੱਖਿਆ ਕਰਨ ਵਾਲੀ ਹੈ ਤੇ ਦੁੱਖ ਨੂੰ ਨਿਵਾਰਨ ਵਾਲੀ ਹੈ। ਜੇ ਤੁਸੀਂ ਚਾਲੀ ਦਿਨ ਤੱਕ ਲਗਾਤਾਰ ਵਿਸ਼ਵਾਸ, ਸ਼ਰਧਾ ਤੇ ਸਾਫ਼ ਦਿਲ ਦੇ ਨਾਲ chaupai Sahib ਜੀ ਦਾ ਪਾਠ ਕਰਦੇ ਹੋ, ਤਾਂ ਤੁਹਾਡੇ ਪਰਿਵਾਰ ਦੇ ਦੁੱਖ, ਰੋਗ, ਕਲੇਸ਼, ਝਗੜੇ, ਆਰਥਿਕ ਤਕਲੀਫਾਂ, ਨਕਾਰਾਤਮਕ ਊਰਜਾਵਾਂ ਸਾਰੀਆਂ ਖਤਮ ਹੋ ਜਾਣਗੀਆਂ। ਤੁਸੀਂ ਇਹ ਪਾਠ ਕਿਸ ਤਰ੍ਹਾਂ ਸ਼ੁਰੂ ਕਰਨਾ? ਰੋਜ਼ ਸਵੇਰੇ ਜਾਂ ਸ਼ਾਮ ਨੂੰ ਇੱਕ ਟਾਈਮ, ਇੱਕ ਸਮਾਂ ਨਿਸ਼ਚਿਤ ਕਰ ਲਓ। ਉਸ ਸਮੇਂ ਇਸ਼ਨਾਨ ਕਰਕੇ ਸਾਫ਼ ਸੁਥਰੇ ਕੱਪੜੇ ਪਹਿਨੋ ਤੇ ਇੱਕ ਸ਼ਾਂਤ ਸਥਾਨ ਤੇ ਬੈਠੋ, ਜਿੱਥੇ ਤੁਹਾਨੂੰ ਕੋਈ ਵੀ ਰੁਕਾਵਟ ਨਾ ਪਾ ਸਕੇ। ਕੋਈ ਤੁਹਾਡੇ ਕੋਲ ਆਵੇ ਤੇ ਆਪਣੀਆਂ ਅੱਖਾਂ ਬੰਦ ਕਰੋ ਤੇ ਗੁਰੂ ਸਾਹਿਬ ਨੂੰ ਸਿਮਰੋ। ਦਿਲੋਂ ਅਰਦਾਸ ਕਰੋ, ਹੇ ਵਾਹਿਗੁਰੂ ਜੀ, ਮੈਂ ਆਪਣੇ ਪਰਿਵਾਰ ਦੀ ਭਲਾਈ ਦੇ ਲਈ ਤੁਹਾਡੇ ਚਰਨਾਂ ਵਿੱਚ ਚਾਲੀ ਦਿਨਾਂ ਦਾ ਪਾਠ ਸ਼ੁਰੂ ਕਰ ਰਹੀ ਹਾਂ ਜਾਂ ਕਰ ਰਿਹਾ ਹਾਂ। ਕਿਰਪਾ ਕਰਿਓ ਮੇਰੇ ਪਰਿਵਾਰ ਤੇ ਜੋ ਦੁੱਖਾਂ ਦੇ ਬੱਦਲ ਉਹ ਹਟਾ ਦਿਓ। ਇਹ ਇੰਨੀ ਗੱਲ ਤੁਸੀਂ ਰੋਜ਼ ਤੁਸੀਂ ਛੋਟੀ ਅਰਦਾਸ ਗੁਰੂ ਅੱਗੇ ਪਹਿਲਾਂ ਚੌਂਕੜਾ ਲਗਾ ਕੇ ਜ਼ਰੂਰ ਕਰਨੀ ਹੈ। ਫਿਰ ਸੰਤੋਖ ਦੇ ਨਾਲ, ਧਿਆਨ ਦੇ ਨਾਲ chaupai Sahib ਜੀ ਦਾ ਪਾਠ ਕਰਨਾ ਸ਼ੁਰੂ ਕਰ ਦੇਣਾ। ਜੇਕਰ ਤੁਸੀਂ ਸਮਰੱਥ ਹੋਵੋ ਤਾਂ ਇੱਕ ਦੀਵਾ ਵੀ ਜਗਾ ਸਕਦੇ ਹੋ, ਜੇ ਨਹੀਂ ਤਾਂ ਕੋਈ ਗੱਲ ਨਹੀਂ। ਜੇਕਰ ਤੁਸੀਂ ਛੋਟੀ ਜਿਹੀ ਜੋਤ ਲਗਾਓ ਤੇ ਹਰ ਪਾਠ ਤੋਂ ਬਾਅਦ ਇੱਕ ਛੋਟੀ ਅਰਦਾਸ ਕਰਨੀ ਸ਼ੁਰੂ ਕਰੋ, ਕੇਵਲ ਆਪਣੇ ਲਈ ਨਹੀਂ, ਪੂਰੇ ਪਰਿਵਾਰ ਦੀ ਸਲਾਮਤੀ ਦੇ ਲਈ। ਇਹ ਚਾਲੀ ਦਿਨਾਂ ਦਾ ਯਤਨ ਸਿਰਫ ਇੱਕ ਰੀਤ ਨਹੀਂ, ਇਹ ਰੱਬ ਨਾਲ ਇੱਕ ਵਾਅਦਾ ਹੈ। ਰੋਜ਼ ਦੇ ਪਾਠਾਂ ਨਾਲ ਤੁਸੀਂ ਆਪਣੇ ਮਨ ਦੇ ਵਿਚਾਰ ਸ਼ੁੱਧ ਕਰਨੇ ਹਨ। ਹਰ ਰੋਜ਼ ਪਾਠ ਵੱਖਰੇ ਕਰਨੇ ਹਨ, ਪਰ ਜਿਹੜਾ ਇਹ ਚਾਲੀ ਦਿਨ ਦਾ ਨੇਮ ਹੈ, ਇਹ ਤੁਸੀਂ ਵੱਖਰਾ ਕਰਨਾ। ਘਰ ਦੇ ਮਾਹੌਲ 'ਚ ਇਸ ਵਾਰੀ ਊਰਜਾ ਸੌ ਪ੍ਰਤੀਸ਼ਤ ਤੁਹਾਡੇ ਘਰ 'ਚ ਆ ਤੁਹਾਡੇ ਘਰ 'ਚ ਆਵੇਗੀ ਤੇ ਘਰ ਦੇ ਵਿੱਚੋਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਵਾਲੀ ਰਹਿਮਤ ਵਰਤਣੀ ਸ਼ੁਰੂ ਹੋ ਜਾਵੇਗੀ। chaupai Sahib ਜੀ ਦੀ ਬਾਣੀ 'ਚ ਉਹ ਤਾਕਤ ਹੈ ਜੋ ਅਣਕਹੀਆਂ ਸਮੱਸਿਆਵਾਂ ਨੂੰ ਖਤਮ ਕਰਦੀ ਹੈ। ਉਹ ਦੁੱਖ ਜੋ ਦਵਾਈਆਂ ਨਹੀਂ ਲਾ ਸਕਦੀ, ਉਹ ਬਿਮਾਰੀ ਜੋ ਰਿਪੋਰਟਾਂ ਵਿੱਚ ਨਹੀਂ ਆਉਂਦੀ, ਉਹ chaupai Sahib ਜੀ ਦੀ ਰੋਸ਼ਨੀ ਵਿੱਚ ਲੀਨ ਹੋ ਜਾਂਦੀ ਹੈ। ਇਹ ਕੋਈ ਅੰਨ੍ਹਾ ਵਿਸ਼ਵਾਸ ਨਹੀਂ, ਇਹ ਗੁਰਸਿੱਖਾਂ ਦੀ ਵਰਤੀ ਹੋਈ, ਅਜਮਾਈ ਹੋਈ ਬਾਣੀ ਹੈ। ਗੁਰੂ ਸਾਹਿਬ ਨੇ ਆਪ ਕਿਹਾ ਕਿ ਕਭੀ ਨਾ ਨਕਸੈ ਮਨ ਤੇ ਚਿਤ ਏਤ।
ਜਪ ਤਪ ਜੋਗ ਨਾ ਜਾਣੇ ਬਿਧ, chaupai Sahib ਆਮ ਪਾਠ ਨਹੀਂ, ਇਹ ਰੱਖਿਆ ਕਵਚ ਹੈ। ਇਹ ਰੱਖਿਆ ਕਵਚ ਹੈ ਜੋ ਪਰਿਵਾਰ ਦੇ ਚਾਰੇ ਪਾਸੇ ਅਦ੍ਰਿਸ਼ਟ ਰੱਖਿਆ ਚੱਕਰ ਪੈਦਾ ਕਰ ਦਿੰਦਾ ਹੈ। ਤਾਂ ਫਿਰ ਅੱਜ ਤੋਂ ਸ਼ੁਰੂ ਕਰੋ, ਸਿਰਫ ਆਪਣੀ ਭਲਾਈ ਲਈ ਨਹੀਂ, ਆਪਣੇ ਮਾਪਿਆਂ ਦੀ ਭਲਾਈ ਲਈ, ਪਤੀ ਪਤਨੀ, ਬੱਚੇ, ਭੈਣ ਭਰਾਵਾਂ ਦੇ ਲਈ chaupai Sahib ਜੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਉੱਥੇ ਮਨ ਨੂੰ ਸ਼ਾਂਤੀ ਵੀ ਆਵੇਗੀ, ਘਰ ਦੀ ਹਵਾ ਨੂੰ ਪਵਿੱਤਰ ਵੀ ਕਰ ਦਿੰਦਾ ਹੈ। ਚਾਲੀ ਦਿਨ chaupai Sahib ਦੇ ਪਾਠ ਦੀ ਲੜੀ ਤੁਹਾਡੀ ਜ਼ਿੰਦਗੀ ਦੀ ਦਸ਼ਾ ਨੂੰ ਬਦਲ ਕੇ ਰੱਖ ਰੱਖ ਦਿੰਦਾ ਹੈ। ਕਹਿੰਦੇ ਇੱਕ ਪਿੰਡ ਭਗਤੋਵਾਲ ਵਿੱਚ ਇੱਕ ਮਿਹਨਤੀ ਪਰਿਵਾਰ ਰਹਿੰਦਾ ਸੀ, ਸੁਖਦੇਵ ਸਿੰਘ ਤੇ ਉਸਦੀ ਪਤਨੀ ਮਨਜੀਤ ਕੌਰ ਤੇ ਉਹਨਾਂ ਦੇ ਬੱਚੇ ਦੋ, ਹਰਲੀਨ ਤੇ ਗੁਰਪ੍ਰੀਤ। ਪਰ ਇਹ ਪਰਿਵਾਰ ਹਮੇਸ਼ਾ ਦੁੱਖਾਂ ਵਿੱਚ ਘਿਰਿਆ ਰਹਿੰਦਾ ਸੀ। ਗੁਰਪ੍ਰੀਤ ਨਿੱਕਾ ਬੱਚਾ ਸੀ ਜਦੋਂ ਉਸ ਨੂੰ ਇੱਕ ਅਜੀਬ ਜਿਹੀ ਬਿਮਾਰੀ ਨੇ ਘੇਰ ਲਿਆ, ਜਿਸ ਦੀ ਪਛਾਣ ਕਿਸੇ ਡਾਕਟਰ ਨੂੰ ਨਹੀਂ ਸੀ ਹੋ ਰਹੀ। ਤੇ ਹਰਲੀਨ ਬਹੁਤ ਹੀ ਤੇਜ਼ ਤੇ ਅਕਲ ਸੁਭਾਅ ਵਾਲੀ ਲੜਕੀ ਸੀ, ਪਰ ਅਚਾਨਕ ਹੀ ਪੜ੍ਹਾਈ ਦੇ ਪਿੱਛੇ ਰਹਿਣ ਲੱਗੀ ਤੇ ਮਨ ਉਖੜਿਆ ਉਖੜਿਆ ਰਹਿਣ ਲੱਗਾ। ਤੇ ਸੁਖਦੇਵ ਸਿੰਘ ਦੀ ਜਿਹੜੀ ਨੌਕਰੀ ਸੀ ਉਹ ਵੀ ਡਾਵਾਂਡੋਲ ਹੁੰਦੀ ਸੀ। ਕਈ ਵਾਰ ਉਹਦੀ ਨੌਕਰੀ ਇੰਝ ਜਾਪਣਾ ਕਿ ਜਿਸ ਤਰ੍ਹਾਂ ਕਿ ਹੁਣ ਉਹ ਨੌਕਰੀ ਵੀ ਉਹਦੇ ਹੱਥੋਂ ਚਲੀ ਜਾਵੇਗੀ। ਮਨਜੀਤ ਕੌਰ ਨੂੰ ਹਰ ਰੋਜ਼ ਕੋਈ ਨਾ ਕੋਈ ਤਕਲੀਫ ਅੰਦਰੋਂ ਅੰਦਰੀ ਹੀ ਖਾਈ ਜਾਂਦੀ ਸੀ। ਇੱਕ ਰਾਤ ਜਦੋਂ ਉਸਨੇ ਸਾਰੀ ਰਾਤ ਬਿਨਾਂ ਸੁੱਤੇ ਬਿਤਾਈ ਤੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਚੁੱਪਚਾਪ ਬੈਠੀ ਸੀ। ਉਸ ਦੀਆਂ ਅੱਖਾਂ ਭਰੀਆਂ ਹੋਈਆਂ ਸਨ, ਪਰ ਅੰਦਰੋਂ ਇੱਕ ਆਵਾਜ਼ ਆਈ, chaupai Sahib ਜੀ ਦੀ ਸ਼ਰਨ ਲੈ, ਮੇਰੇ ਨਾਮ ਤੇ ਭਰੋਸਾ ਕਰ। ਉਹ ਅਕਸਰ chaupai Sahib ਜੀ ਦਾ ਪਾਠ ਕਰਦੀ ਸੀ। ਕਈ ਵਾਰ ਉਸਦੀ ਜਿਹੜੀ ਗੁਆਂਢਣ ਸੀ ਉਹ ਇੱਕ ਗੁਰਮੁਖ ਪਰਿਵਾਰ ਤੋਂ ਸੀ, ਬਹੁਤ ਜ਼ਿਆਦਾ ਪਰਮਾਤਮਾ ਨਾਮ ਲੈਣ ਵਾਲੀ ਸੀ। ਉਸਨੇ ਉਸ ਭੈਣ ਨੂੰ ਕਿਹਾ ਕਿ ਤੂੰ ਆਪਣੇ ਨੇਮ ਦੇ ਨਾਲ chaupai Sahib ਜੀ ਦੀ ਸ਼ਰਨ ਵੀ ਲੈ ਕੇ ਦੇਖ, ਤੇਰੇ ਘਰ ਦੇ ਹਾਲਾਤ ਠੀਕ ਹੋ ਜਾਣਗੇ, ਤੇਰੇ ਘਰ ਦੇ ਵਿੱਚ ਸੁਰੱਖਿਆ ਕਵਚ ਬਣ ਜਾਵੇਗਾ, ਜਿਹੜੀ ਨਕਾਰਾਤਮਕ ਊਰਜਾ ਉਹ ਸਭ ਖਤਮ ਹੋ ਜਾਵੇਗੀ। ਕਿਤੇ ਨਾ ਕਿਤੇ ਉਸ ਭੈਣ ਦੇ ਮਨ ਦੇ ਵਿੱਚ ਇਹ ਗੱਲ ਹਰ ਰੋਜ਼ ਖੜਕਦੀ ਸੀ। ਇੱਕ ਰਾਤ ਜਦੋਂ ਉਸਨੇ ਆਪਣੇ ਮਨ ਦੇ ਵਿੱਚ ਇਹ ਸੋਚਿਆ ਕਿ ਕਿਉਂ ਨਾ ਫਿਰ ਮੈਂ ਕਰਕੇ ਹੀ ਇਹ chaupai Sahib ਦਾ ਪਾਠ ਵੇਖਾਂ ਕਿ ਮੈਂ ਚਾਲੀ ਦਿਨ chaupai Sahib ਦਾ ਲਗਾਤਾਰ ਪਾਠ ਕਰਾਂ ਤਾਂ ਮੇਰੇ ਘਰ ਦੀਆਂ ਤਕਲੀਫਾਂ ਦੂਰ ਹੋ ਸਕਦੀਆਂ ਹਨ। ਤਾਂ ਫਿਰ ਇੱਕ ਦਿਨ ਉਹ ਗੁਰਦੁਆਰਾ ਸਾਹਿਬ ਜਾਂਦੀ ਹੈ। ਗੁਰਦੁਆਰਾ ਸਾਹਿਬ ਜਾ ਕੇ ਗ੍ਰੰਥੀ ਨੂੰ ਦੱਸਦੀ ਹੈ ਕਿ ਮੇਰੇ ਘਰ ਦੇ ਵਿੱਚ ਤਕਲੀਫਾਂ ਹਨ, ਇਸ ਤਰ੍ਹਾਂ ਮੇਰੇ ਘਰ ਦੇ ਵਿੱਚ ਹਰ ਰੋਜ਼ ਨਵੀਂ ਤੋਂ ਨਵੀਂ ਕੋਈ ਤਕਲੀਫ ਆਣ ਖਲੋਂਦੀ ਹੈ, ਮੈਂ ਉਹਨਾਂ ਦੁੱਖਾਂ ਤਕਲੀਫ ਬੜੀ ਪਰੇਸ਼ਾਨ ਹਾਂ, ਮੈਂ ਬਹੁਤ ਜ਼ਿਆਦਾ ਗੁਰੂ ਦਾ ਨਾਮ ਵੀ ਜਪਦੀ ਹਾਂ ਅਤੇ ਪਰ ਮੇਰੇ ਘਰ ਵਿੱਚ ਦੁੱਖ ਤਕਲੀਫਾਂ ਖਤਮ ਨਹੀਂ ਹੁੰਦੀਆਂ। ਅਤੇ ਮੇਰੇ ਘਰ ਦੇ ਨਾਲ ਮੇਰੀ ਗੁਆਂਢਣ ਹੈ ਜਿਸ ਨੇ ਕਿਹਾ ਕਿ ਮੈਂ ਚਾਲੀ ਦਿਨਾਂ ਦਾ ਪਾਠ chaupai Sahib ਜੀ ਕਰਾਂ। ਤਾਂ ਗ੍ਰੰਥੀ ਸਿੰਘ ਨੇ ਨਰਮ ਹਾਸੇ ਨਾਲ ਕਿਹਾ ਕਿ ਮਾਤਾ ਜੀ, ਤੁਸੀਂ ਪਾਠ ਕਰ ਸਕਦੇ ਹੋ, ਜੇ ਤੁਹਾਡਾ ਮਨ ਮੰਨਦਾ ਹੈ ਤਾਂ ਤੁਸੀਂ ਪਾਠ ਕਰੋ, ਦਿਲ ਤੋਂ ਕਰੋ। ਜੇਕਰ ਕਰਨਾ ਸ਼ੁਰੂ ਵੀ ਕਰੋਗੇ ਤੇ ਹਰ ਅੱਖਰ ਨੂੰ ਆਪਣੀ ਦੁਆ ਬਣਾਈ, ਹਰ ਲਫ਼ਜ਼ 'ਚ ਅਰਦਾਸ ਰੱਖੋ, ਰੱਬ ਦੀ ਰਜ਼ਾ ਵਿੱਚ ਰਹਿਣਾ ਸਿੱਖਿਓ।
ਮਨਜੀਤ ਕੌਰ ਨੇ ਇਸ ਦਿਨ ਤੋਂ ਨਿਸ਼ਚਾ ਕਰ ਲਿਆ ਕਿ ਉਹ ਹਰ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ chaupai Sahib ਜੀ ਦੇ ਪਾਠ ਨੂੰ ਸੰਤੋਖ ਦੇ ਨਾਲ ਕਰੇਗੀ। ਪਹਿਲੇ ਦਿਨ ਮਨ ਬਹੁਤ ਜ਼ਿਆਦਾ ਭਟਕਿਆ, ਪਰ ਹਰ ਰੋਜ਼ ਉਹ ਪਾਠ ਨਾਲ ਜੁੜਨ ਲੱਗੀ। ਪਾਠ ਪੂਰਾ ਹੋਣ ਹੋਣ ਤੇ ਉਹ ਗੁਰਪ੍ਰੀਤ ਦੇ ਸਿਰ ਤੇ ਹੱਥ ਵੀ ਰੱਖਦੀ ਤੇ ਅਰਦਾਸ ਵੀ ਕਰਦੀ, ਹੇ ਵਾਹਿਗੁਰੂ, ਮੇਰੇ ਪੁੱਤ ਨੂੰ ਤੰਦਰੁਸਤੀ ਦੇ ਤੇ ਮੇਰੀ ਧੀ ਦੀ ਮੁਸਕਾਨ ਵਾਪਸ ਲੈ ਕੇ ਆ ਤੇ ਉਹ ਪੜ੍ਹਾਈ ਦੇ ਵਿੱਚੋਂ ਚੰਗੀ ਹੋਵੇ। ਕਹਿੰਦੇ ਇਸ ਤਰ੍ਹਾਂ ਉਸ ਭੈਣ ਨੇ ਹਰ ਰੋਜ਼ ਹੋਕਾ ਲੈਣਾ ਤੇ ਗੁਰੂ ਦਾ ਨਾਮ ਜਪਣਾ। ਕਈ ਵਾਰ ਜਿਸ ਤਰ੍ਹਾਂ ਕਿ ਆਪਾਂ ਤੁਹਾਨੂੰ ਦੱਸਿਆ ਕਿ ਜਦੋਂ ਦਿਨ ਚੰਗੇ ਆਉਣੇ ਸ਼ੁਰੂ ਹੁੰਦੇ ਹਨ, ਕਿਤੇ ਨਾ ਕਿਤੇ ਭਾਵੇਂ ਸਾਡੇ ਦਿਨ ਚੰਗੇ ਅਤੇ ਸਟਾਰਟ ਨਹੀਂ ਹੋਏ, ਪਰ ਸਾਨੂੰ ਫੀਲ ਹੋਣਾ ਸ਼ੁਰੂ ਹੋ ਜਾਂਦਾ। ਸਾਡਾ ਜਿਹੜਾ ਮਨ ਭਟਕਣਾ ਭਟਕਦਾ ਰਹਿੰਦਾ, ਪਰੇਸ਼ਾਨ ਰਹਿੰਦਾ, ਉਹ ਮਨ ਕਿਤੇ ਨਾ ਕਿਤੇ ਸ਼ਾਂਤ ਹੋਣਾ ਸ਼ੁਰੂ ਹੋ ਜਾਂਦਾ। ਇਸੇ ਤਰ੍ਹਾਂ ਕਹਿੰਦੇ ਕਿ ਉਸ ਭੈਣ ਦਾ ਗੁਰਪ੍ਰੀਤ ਦਾ ਮਨ ਵੀ ਹੁਣ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਸ਼ਾਂਤ ਹੋਣਾ ਸ਼ੁਰੂ ਹੋ ਗਿਆ, ਜਦੋਂ ਦੋ chaupai Sahib ਜੀ ਦੇ ਪਾਠ ਕਰਨੇ ਸ਼ੁਰੂ ਕਰ ਦਿੱਤੇ। ਹੌਲੀ ਹੌਲੀ ਕਹਿੰਦੇ ਕਿ ਇਸ ਤਰ੍ਹਾਂ ਪੰਦਰਾਂ ਦਿਨ ਲੰਘ ਗਏ ਤੇ ਭਾਵੇਂ ਘਰ ਦੇ ਉਸਦੀ ਹਾਲਾਤ ਠੀਕ ਨਹੀਂ ਸੀ, ਪਰ ਕਹਿੰਦੇ ਕਿ ਉਹਦੇ ਨਾਲ ਮਨ ਨੂੰ ਸ਼ਾਂਤੀ ਮਿਲਣੀ ਸ਼ੁਰੂ ਹੋ ਗਈ ਸੀ। ਉਸਦੇ ਮਨ ਜਦੋਂ ਸ਼ਾਂਤ ਹੋਣਾ ਸ਼ੁਰੂ ਹੋ ਗਿਆ ਤੇ ਉਸਨੇ ਆਪਣੇ ਬੱਚਿਆਂ ਵੱਲ, ਆਪਣੇ ਪਰਿਵਾਰ ਵੱਲ ਚੰਗੀ ਤਰ੍ਹਾਂ ਧਿਆਨ ਦੇਣਾ ਸ਼ੁਰੂ ਕਰ ਦਿੱਤਾ, ਪਰ ਆਪਣਾ ਪਾਠ ਨਹੀਂ ਛੱਡਿਆ। ਹਰ ਰੋਜ਼ ਉਹ ਪਾਠ ਕਰਨਾ ਸ਼ੁਰੂ ਕਰਦੀ ਰਹੀ। ਕਹਿੰਦੇ ਜਦੋਂ ਵੀਹਵਾਂ ਦਿਨ ਆਇਆ ਤਾਂ ਕਹਿੰਦੇ ਭੈਣ ਨੇ ਗੁਰਪ੍ਰੀਤ ਦੇ ਬਿਨਾਂ ਦਵਾਈ ਤੇ ਰਾਤ ਨੀਂਦ ਪਾਈ, ਮਤਲਬ ਕਿ ਅੱਗੇ ਉਹ ਦਵਾਈ ਖਾ ਕੇ ਸੌਂਦੀ ਸੀ, ਅੱਜ ਉਹਨੇ ਕਹਿੰਦੇ ਕਿ ਦਵਾਈ ਨਾ ਲਈ ਤੇ ਉਹਨੂੰ ਬੜੀ ਵਧੀਆ ਨੀਂਦ ਆਈ। ਤੇ ਜਿਹੜੀ ਉਹਦੀ ਧੀ ਸੀ ਉਹ ਵੀ ਮਤਲਬ ਪੜ੍ਹਾਈ ਵੱਲ ਦਿਲਚਸਪੀ ਲੈਣੀ ਸ਼ੁਰੂ ਕਰ ਦਿੰਦੀ ਹੈ। ਜਿਹੜਾ ਉਸਦਾ ਪਤੀ ਸੀ, ਉਹ ਜਿੱਦਾਂ ਉਹਨੂੰ ਪਹਿਲਾਂ ਲੱਗਦਾ ਸੀ ਕਿ ਮੇਰੀ ਨੌਕਰੀ ਅੱਜ ਵੀ ਗਈ ਤੇ ਕੱਲ੍ਹ ਵੀ ਗਈ, ਤਾਂ ਉਹਨੂੰ ਉੱਥੋਂ ਦੇ ਮੈਨੇਜਰ ਨੇ ਇੱਕ ਵੱਡਾ ਪ੍ਰੋਜੈਕਟ ਦਿੱਤਾ। ਜਿਹੜਾ ਉਹ ਪ੍ਰੋਜੈਕਟ ਸੀ ਉਹ ਪੰਜ ਸਾਲਾਂ ਦਾ। ਉਸ ਵੀਰ ਨੂੰ ਕੋਈ ਟੈਨਸ਼ਨ ਨਹੀਂ ਸੀ ਕਿ ਉਹਦੀ ਨੌਕਰੀ ਖਤਮ ਹੋ ਜਾਵੇਗੀ। ਇਹ ਵੀ ਉਹਨਾਂ ਦੇ ਲਈ ਇੱਕ ਬਹੁਤ ਵੱਡਾ ਹੌਸਲਾ ਤੇ ਇੱਕ ਸੁਖਦਾਈ ਮਾਹੌਲ ਸੀ। ਕਹਿੰਦੇ ਜਿਸ ਦਿਨ ਚਾਲੀਵਾਂ ਦਿਨ ਆਇਆ ਤੇ ਪਾਠ ਪੂਰਾ ਹੋਇਆ ਤੇ ਮਨਜੀਤ ਕੌਰ ਗੁਰਦੁਆਰਾ 'ਚ ਨਾਲ ਰੁਮਾਲਾ ਸਾਹਿਬ ਲੈ ਕੇ ਤੇ ਮੱਥਾ ਟੇਕਣ ਗਈ। ਉਸ ਰਾਤ ਉਸਨੇ ਆਪਣੀ ਇੱਕ ਡਾਇਰੀ 'ਚ ਲਿਖਿਆ ਕਿ ਰੱਬ ਸਾਰਿਆਂ ਦੀ ਸੁਣਦਾ ਤੇ ਰੱਬ ਨੇ ਮੇਰੀ ਵੀ ਸੁਣੀ, ਪਰ ਮੈਂ ਹੀ ਅਸਲੀ ਭਰੋਸਾ ਨਹੀਂ ਪਰ ਪਰ ਮੈਂ ਹੀ ਭਰੋਸਾ ਨਹੀਂ ਕੀਤਾ, ਪਰਮਾਤਮਾ ਤੇ ਕਰਦੀ ਸੀ। chaupai Sahib ਨੇ ਮੇਰਾ ਘਰ ਨਹੀਂ ਬਦਲਿਆ, ਮੇਰਾ ਵਿਸ਼ਵਾਸ ਬਦਲਿਆ, ਮੇਰਾ ਅੰਦਰ ਬਦਲਿਆ। ਇਹ ਕਹਾਣੀ ਸਿਖਾਉਂਦੀ ਹੈ ਕਿ ਪਾਠ ਸਿਰਫ ਰੀਤ ਹੀ ਨਹੀਂ, ਇੱਕ ਰਾਹਤ ਦਾ ਕਵਚ ਹੈ। ਜੇ ਕਰੀਬੀ ਦਿਲ ਨਾਲ ਕੀਤਾ ਜਾਵੇ ਤਾਂ chaupai Sahib ਸਿਰਫ ਅੱਖਰ ਨਹੀਂ, ਜੀਵਨ ਦੀ ਦਵਾਈ ਬਣ ਜਾਂਦਾ ਹੈ। ਸਾਨੂੰ ਸਾਰਿਆਂ ਨੂੰ ਗੁਰੂ ਜੀ ਦੇ ਨਾਲ ਲੱਗਣਾ ਚਾਹੀਦਾ ਹੈ। ਜੇ ਕਿਤੇ ਤੁਹਾਨੂੰ ਕਿਤੇ ਨਾ ਕਿਤੇ ਜਾਪਦਾ ਹੈ ਕਿ ਸਾਡਾ ਪਾਠ ਕਰਨ ਤੋਂ ਬਾਅਦ ਵੀ ਘਰ ਦੇ ਵਿੱਚ ਦੁੱਖ ਤਕਲੀਫ ਨਹੀਂ ਖਤਮ ਹੋ ਰਹੀ, ਤਾਂ ਕਿਤੇ ਨਾ ਕਿਤੇ ਤੁਹਾਡੇ ਵਿੱਚ ਜ਼ਰੂਰ ਘਾਟ ਹੋਵੇਗੀ। ਤੁਸੀਂ ਉਸ ਗੁਰੂ ਨੂੰ ਯਾਦ ਕਰਨ ਦੇ ਲਈ ਭਾਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਵੀ ਇੱਕ ਸ਼ਬਦ ਚੁੱਕ ਲਓ, ਭਾਵੇਂ chaupai Sahib ਜੀ ਦਾ ਪਾਠ ਜੋ ਸਭ ਤੋਂ ਛੋਟਾ ਪਾਠ ਹੈ।
ਪਰ ਬਹੁਤ ਹੀ ਮਹਾਸ਼ਕਤੀਸ਼ਾਲੀ ਪਾਠ ਹੈ। ਇਸ ਪਾਠ ਨੂੰ ਕਰਨਾ ਸ਼ੁਰੂ ਕਰ ਦਿਓ ਤੇ ਆਪਣੇ ਨੇਮ ਦੇ ਨਾਲ ਭਾਵੇਂ ਇੱਕੋ ਪਾਠ ਕਰਨਾ ਸ਼ੁਰੂ ਕਰੋ, ਤੁਹਾਨੂੰ ਦਸ ਦਿਨਾਂ ਦੇ ਵਿੱਚ ਚਮਤਕਾਰ ਮਿਲਣਾ ਸ਼ੁਰੂ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।